ਸਵਾਗਤ ਕਰਦੇ ਹਾਂ ਜੀ ਤੁਹਾਡਾ Gurmat Parkash World Wide channel ਤੇ। ਮੈਂ ਮਨਦੀਪ ਕੌਰ। ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਨੱਬੇ ਪਰਸੈਂਟ ਲੋਕ ਜੋ ਅਮੀਰ ਦਿਖਾਉਣ ਦਾ ਦਿਖਾਵਾ ਕਰਦੇ ਹਨ, ਪਰ ਐਕਚੁਅਲ ਦੇ ਵਿੱਚ ਉਹ ਬਹੁਤ ਜ਼ਿਆਦਾ ਗਰੀਬ ਹੁੰਦੇ ਹਨ, ਕਿਉਂਕਿ ਜਿਨ੍ਹਾਂ ਲੋਕਾਂ ਦੇ ਕੋਲ ਆਈਫੋਨ ਨੇ, ਜਿਨ੍ਹਾਂ ਲੋਕਾਂ ਦਾ ਫਰਨੀਚਰ ਘਰ ਦਾ ਬਹੁਤ ਮਹਿੰਗਾ ਹੈ, ਵੀਹ ਹਜ਼ਾਰ ਦੀ ਉਹਨਾਂ ਦੀ ਐਲ ਸੀ ਡੀ ਜਾਂ ਮਹਿੰਗੀਆਂ ਮਹਿੰਗੀਆਂ ਫਰਿੱਜ, ਹੋਰ ਇਸ ਤਰ੍ਹਾਂ ਘਰ ਦਾ ਸਮਾਨ ਉਹ ਖਰੀਦਦੇ ਨੇ, ਬ੍ਰਾਂਡਡ ਕੱਪੜੇ ਪਾਉਂਦੇ ਨੇ, ਬ੍ਰਾਂਡਡ ਜੁੱਤੇ ਪਾਉਂਦੇ ਨੇ, ਤਾਂ ਉਹਨਾਂ ਦਾ ਜੋ ਅਕਾਊਂਟ ਹੈ ਕਾਫੀ ਹੱਦ ਤੱਕ ਲੋਕਾਂ ਦਾ ਜ਼ੀਰੋ ਬੈਲੈਂਸ ਹੋਵੇਗਾ। ਛੋਟੀ ਮੋਟੀ ਦਸ ਜਾਂ ਵੀਹ ਹਜ਼ਾਰ ਦੀ ਨੌਕਰੀ ਕਰਦੇ ਹੋਣਗੇ, ਛੋਟਾ ਮੋਟਾ ਬਿਜ਼ਨਸ ਹੋਵੇਗਾ। ਤਾਂ ਖੁਦ ਸੋਚੋ ਕਿ ਜੋ ਵੀਹ ਹਜ਼ਾਰ ਦੀ ਨੌਕਰੀ ਕਰ ਰਿਹਾ ਹੈ ਤੇ ਚਾਲੀ ਜਾਂ ਪੰਜਾਹ ਹਜ਼ਾਰ ਦੀਆਂ ਉਹ ਚੀਜ਼ਾਂ ਖਰੀਦ ਰਿਹਾ ਹੈ, ਤਾਂ ਉਹ ਕਰਜ਼ਾਈ ਹੋਏਗਾ, ਉਹ ਕਿਸ਼ਤਾਂ ਤੇ ਉਸਨੇ ਸਮਾਨ ਉਹ ਖਰੀਦਿਆ ਹੋਵੇਗਾ। ਤਾਂ ਜਿਸ ਬੰਦੇ ਨੂੰ ਸਾਰਾ ਮਹੀਨਾ ਇਹ ਟੈਨਸ਼ਨ ਲੱਗੀ ਰਹਿੰਦੀ ਹੈ ਕਿ ਮੈਂ ਸਮਾਨ ਦੀ ਜੋ ਕਿਸ਼ਤ ਆ ਉਹ ਦੇਣੀ ਹੈ, ਮੈਂ ਜੋ ਕਰਜ਼ ਲਿਆ ਹੈ ਉਹ ਵਾਪਸ ਕਰਨਾ ਹੈ, ਤਾਂ ਉਹ ਬੰਦਾ ਕਿੱਥੋਂ ਅਮੀਰ ਹੋ ਸਕਦਾ ਹੈ? ਸਿਰਫ ਦਸ ਪਰਸੈਂਟ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜੋ ਐਕਚੁਅਲ ਦੇ ਵਿੱਚ ਅਮੀਰ ਹੁੰਦੇ ਨੇ। ਮੈਂ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਜਿਸ ਹੋਟਲ ਲਾਈਨ ਦੇ ਵਿੱਚ ਮੈਂ ਕੰਮ ਕਰਦੀ, ਉਸ ਹੋਟਲ ਦੀ ਜੋ ਮਾਲਕਣ ਸੀ, ਤਾਂ ਇੱਕ ਫੈਸਟੀਵਲ ਸੈਲੀਬ੍ਰੇਟ ਕਰ ਰਹੇ ਸੀ ਤੇ ਸਾਰਾ ਸਟਾਫ ਜਿਹਦੀ ਵੱਧ ਤੋਂ ਵੱਧ ਜੋ ਸੈਲਰੀ ਆ ਦਸ ਜਾਂ ਵੀਹ ਹਜ਼ਾਰ ਸੈਲਰੀ ਹੋਏਗੀ EMPLOYEE ਦੀ, ਤਾਂ ਉਹਨਾਂ ਨੇ ਬਹੁਤ ਮਹਿੰਗੀਆਂ ਮਹਿੰਗੀਆਂ ਡਰੈਸ, ਬਹੁਤ ਵਧੀਆ ਸ਼ੂਜ਼ ਤਿਆਰ ਹੋ ਕੇ ਉਸ ਪਾਰਟੀ ਦੇ ਵਿੱਚ ਸਾਰਾ ਸਟਾਫ ਆਇਆ। ਪਰ ਜੋ ਹੋਟਲ ਦੀ ਓਨਰ ਸੀ ਉਹ ਬਿਲਕੁਲ ਸਿੰਪਲ, ਪਹਿਚਾਣੀ ਨਹੀਂ ਜਾ ਰਹੀ ਸੀ, ਲੱਗਦਾ ਹੀ ਨਹੀਂ ਸੀ ਕਿ ਹੋਟਲ ਦੀ ਓਨਰ ਹੋਏਗੀ। ਇੱਕ ਟਰੈਕ ਸੂਟ ਦੇ ਵਿੱਚ ਆ ਕੇ ਉਸਨੇ ਸਾਰੇ ਸਟਾਫ ਨੂੰ ਬਹੁਤ ਧੰਨਵਾਦ ਕੀਤਾ ਕਿ ਤੁਸੀਂ ਸਾਡੇ ਲਈ ਕੰਮ ਕਰ ਰਹੇ ਹੋ। ਤਾਂ ਮੈਂ ਸਾਰਾ ਕੁਝ ਦੇਖ ਕੇ ਬਹੁਤ ਇੱਕ ਚੀਜ਼ ਅਬਜ਼ਰਵ ਕੀਤੀ ਕਿ ਜਿਨ੍ਹਾਂ ਦਾ ਇੰਨਾ ਵੱਡਾ ਹੋਟਲ ਹੋਵੇ, ਇੰਨਾ ਉਹਨਾਂ ਕੋਲ ਪੈਸਾ ਹੋਵੇ, ਤਾਂ ਉਹਦਾ ਜੋ ਪਹਿਰਾਵਾ ਇੱਕ ਆਮ ਜਿਹਾ ਟਰੈਕ ਸੂਟ, ਲੱਗ ਹੀ ਨਹੀਂ ਰਿਹਾ ਸੀ ਕਿ ਹੋਟਲ ਦੀ ਓਨਰ ਹੈ। ਤਾਂ ਪਰ ਸਾਰੇ ਜੋ ਉਸ ਸਮੇਂ ਸਟਾਫ ਖੜਾ ਸੀ ਜਾਂ ਲੋਕ ਸੀ, ਸਾਰਿਆਂ ਦੀ ਜੋ ਨਿਗਾਹ ਉਹ 'ਤੇ ਟਿਕੀ ਹੋਈ ਸੀ ਕਿ ਇਹ ਹੋਟਲ ਦੀ ਮਾਲਕਣ ਹੈ। ਤਾਂ ਜਿੱਥੇ ਲੋਕਾਂ ਨੇ ਇੰਨਾ ਟੌਰ ਕੱਢਿਆ ਸੀ, ਬਾਕੀ ਸਟਾਫ ਨੇ ਇੰਨਾ ਕੁ ਜ਼ਿਆਦਾ ਆਪਣੇ ਆਪ ਨੂੰ ਤਿਆਰ ਹੋ ਕੇ ਆਏ ਸੀ, ਉਹਨਾਂ ਵੱਲ ਕੋਈ ਦੇਖ ਵੀ ਨਹੀਂ ਰਿਹਾ ਸੀ। ਸੋ ਮੈਟਰ ਕਰਦਾ ਕਿ ਜੋ ਅਮੀਰੀ ਹੈ ਉਹ ਤੁਹਾਡੇ ਪਹਿਰਾਵੇ ਦੇ ਨਾਲ, ਤੁਹਾਡੇ ਫੋਨ ਦੇ ਨਾਲ, ਤੁਹਾਡੇ ਮਹਿੰਗੇ ਫਰਨੀਚਰ ਦੇ ਨਾਲ ਦਿਖਾਵਾ ਉਹ ਨਹੀਂ ਹੁੰਦਾ। ਹਮੇਸ਼ਾ ਜੋ ਅਮੀਰੀ ਆ ਉਹ ਇਸ ਤਰੀਕੇ ਦਾ ਹੁੰਦੀ ਕਿ ਤੁਸੀਂ ਜਿਸ ਫੀਲਡ ਦੇ ਵਿੱਚ ਹੋ, ਕਿਸ ਸਟੇਜ 'ਤੇ ਹੋ, ਤੁਹਾਡਾ ਬੈਂਕ ਬੈਲੈਂਸ ਕਿੰਨਾ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਪੈਸਾ ਹੀ ਪਾਵਰ ਹੈ। ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਸਭ ਕੁਝ ਤੁਹਾਡੇ ਕੋਲ ਹੈ, ਸਭ ਤੁਹਾਡੀ ਰਿਸਪੈਕਟ ਕਰਨਗੇ। ਉਹ ਚਾਹੇ ਤੁਸੀਂ ਕਿਸੇ ਡਾਕਟਰ ਕੋਲ ਚਲ ਜਾਓ, ਕਿਸੇ ਵਕੀਲ ਕੋਲ, ਜੱਜ ਕੋਲ ਚਲ ਜਾਓ, ਮਤਲਬ ਪੈਸਾ ਤੁਹਾਡੇ ਕੋਲ ਹੈ ਤਾਂ ਸਭ ਕੁਝ ਤੁਹਾਡੇ ਕੋਲ ਹੈ। ਸੋ ਅਮੀਰੀ ਨੂੰ ਦਿਖਾਉਣ ਦੇ ਵਿੱਚ ਆਪਣਾ ਟਾਈਮ ਵੇਸਟ ਨਾ ਕਰੋ, ਹਮੇਸ਼ਾ ਅਮੀਰ ਬਣਨ ਦੇ ਵਿੱਚ ਆਪਣਾ ਜੋ ਟਾਈਮ ਹੈ ਉਹ ਲਗਾਓ ਕਿ ਕਿਸ ਤਰੀਕੇ ਦੇ ਨਾਲ ਅਸੀਂ ਓਨਰ ਬਣੀਏ, ਲੋਕ ਲੋਕਾਂ ਦੀ ਜੋ ਨਿਗਾਹ ਹੈ ਉਹ ਸਾਡੇ ਤੇ ਟਿਕੇ। ਅਸੀਂ ਚਾਹੇ ਆਮ ਜਿਹੇ ਕੱਪੜੇ ਪਾਏ ਹੋਣ, ਪਰ ਲੋਕ ਕਹਿਣ ਕਿ ਇਸ ਹੋਟਲ ਦਾ, ਇਸ ਕੰਪਨੀ।